ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਅਲੀਗੜ੍ਹ ਦੇ ਮੰਡਰਾਕ ਥਾਣੇ ਦੇ ਇਲਾਕੇ ਨੂੰ ਇੱਕ ਪਿੰਡ ਲੱਗਦਾ ਹੈ ਮਨੋਹਰਪੁਰ। ਇੱਥੋਂ ਦਾ ਰਹਿਣ ਵਾਲੇ ਜਤਿੰਦਰ ਸਿੰਘ ਨੇ ਆਪਣੀ ਧੀ ਦਾ ਵਿਆਹ ਤੈਅ ਕੀਤਾ। ਛਰਰਾ ਥਾਣੇ ਦੇ ਇਲਾਕੇ ਦੇ ਪਿੰਡ ਮਛਰੀਆ ਦੇ ਰਹਿਣ ਵਾਲੇ ਰਾਹੁਲ ਨਾਲ ਵਿਆਹ ਤੈਅ ਹੋ ਜਾਂਦਾ ਹੈ ਤਾਂ ਉਹਨਾਂ ਦਾ ਜੋ ਵਿਆਹ ਹੁੰਦਾ ਹੈ ਉਹ ਵਾਲਾ ਦਿਨ ਵੀ ਨਿਕਲਦਾ ਹੈ। ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਰਾਹੁਲ ਇਸ ਘਰ 'ਚ ਬਰਾਤ ਲੈ ਕੇ ਆਉਣ ਵਾਲਾ ਸੀ। ਉਸ ਦੇ ਲਈ ਪੂਰੀ ਤਿਆਰੀਆਂ ਹੋ ਜਾਂਦੀਆਂ ਨੇ, ਪਰ ਠੀਕ ਦਸ ਦਿਨ ਪਹਿਲਾਂ ਛੇ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਰਾਹੁਲ ਜਦੋਂ ਘਰ ਆਉਂਦਾ ਹੈ, ਆਪਣੀ ਸੱਸ ਨੂੰ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ, ਭੱਜ ਜਾਂਦਾ ਹੈ। ਇੱਧਰ ਜਿਵੇਂ ਹੀ ਰਾਹੁਲ ਆਪਣੀ ਸੱਸ ਨੂੰ ਲੈ ਕੇ ਜਾਂਦਾ ਤਾਂ ਇਹ ਖਬਰ ਅਖਬਾਰਾਂ 'ਚ ਸੁਰਖੀਆਂ ਬਟੋਰਦੀ ਹੈ। ਸੋਸ਼ਲ ਮੀਡੀਆ ਹਰ ਇੱਕ ਪਲੇਟਫਾਰਮ ਤੇ ਚੱਲਣ ਲੱਗਦੀ ਹੈ। ਹੁਣ ਹਰ ਇੱਕ ਘਰ, ਗਲੀ ਮੁਹੱਲੇ ਵਿੱਚ ਇਹਨਾਂ ਬਾਰੇ ਚਰਚਾ ਹੋਣੀ ਸ਼ੁਰੂ ਹੋ ਜਾਂਦੀ ਹੈ ਕਿ ਇੱਕ ਜਵਾਈ ਆਪਣੀ ਹੋਣ ਵਾਲੀ ਸੱਸ ਨੂੰ ਲੈ ਕੇ ਹੀ ਭੱਜ ਗਿਆ। ਮਾਮਲਾ ਜਦੋਂ ਜ਼ਿਆਦਾ ਹਾਈਲਾਈਟ ਹੁੰਦਾ ਹੈ ਤਾਂ ਫਿਰ ਪੁਲਿਸ ਤੱਕ ਖਬਰ ਪਹੁੰਚਦੀ ਹੈ। ਪੁਲਿਸ ਆਖਰਕਾਰ ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਫਿਰ ਥਾਣੇ ਲੈ ਕੇ ਆਉਂਦੀ ਹੈ, ਕਿਉਂਕਿ ਦੋਵੇਂ ਹੀ ਅਠਾਰਾਂ ਸਾਲ ਤੋਂ ਉੱਤੇ ਸੀ, ਚੰਗੇ ਮਾੜੇ ਦਾ ਫੈਸਲਾ ਖੁਦ ਲੈ ਸਕਦੇ ਸੀ। ਆਖਰਕਾਰ ਉਹਨਾਂ ਦੋਨਾਂ ਨੇ ਫੈਸਲਾ ਲਿਆ ਕਿ ਉਹ ਦੋਵੇਂ ਨਾਲ-ਨਾਲ ਜੀਣਗੇ ਤੇ ਨਾਲ-ਨਾਲ ਹੀ ਮਰਨਗੇ ਤੇ ਨਾਲ ਹੀ ਰਹਿਣਗੇ। ਹੁਣ ਜਿਵੇਂ ਹੀ ਇਹ ਗੱਲ ਘਰ ਵਾਲਿਆਂ ਨੂੰ ਪਤਾ ਲੱਗਦੀ ਹੈ ਤੇ ਸੱਸ ਦੇ ਘਰ ਵਾਲਿਆਂ ਨੂੰ ਵੀ ਇਹ ਗੱਲ ਪਤਾ ਲੱਗਦੀ ਹੈ ਤੇ ਜਵਾਈ ਦੇ ਘਰ ਵਾਲਿਆਂ ਨੂੰ ਵੀ ਇਹ ਗੱਲ ਪਤਾ ਲੱਗ ਜਾਂਦੀ ਹੈ ਤੇ ਉਹਨਾਂ ਦੋਵੇਂ ਪਰਿਵਾਰਾਂ ਨੇ ਇਹ ਇਹਨਾਂ ਦੋਵਾਂ ਤੋਂ ਰਿਸ਼ਤਾ ਤੋੜ ਲਿਆ। ਉਹਨਾਂ ਨੇ ਕਿਹਾ ਕਿ ਤੁਸੀਂ ਕਿਤੇ ਵੀ ਜਾਓ ਪਰ ਅਸੀਂ ਤੁਹਾਡੇ ਨਾਲ ਨਹੀਂ ਰਹਿਣਾ। ਹੁਣ ਕਿਤੇ ਨਾ ਕਿਤੇ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਜਿਹੜੀ ਸੱਸ ਦੀ ਉਮਰ ਹੈ ਉਹ ਜਵਾਈ ਦੀ ਉਮਰ ਤੋਂ ਕਿਤੇ ਜ਼ਿਆਦਾ ਸੀ, ਤਾਂ ਲੋਕ ਗੱਲਾਂ ਕਰਨ ਲੱਗ ਜਾਂਦੇ ਨੇ ਕਿ ਇਹ ਰਿਸ਼ਤਾ ਜ਼ਿਆਦਾ ਦੇਰ ਟਿਕ ਨਹੀਂ ਸਕੇਗਾ। ਜਦੋਂ ਅਸੀਂ ਇਸ ਕਹਾਣੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਕਿ ਆਖਰਕਾਰ ਹੁਣ ਕੀ ਚੱਲ ਰਿਹਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਗੁਜਰਾਤ ਦੇ ਕਿਸੇ ਇਲਾਕੇ 'ਚ ਰਹਿੰਦੇ ਨੇ ਤੇ ਦੋਵੇਂ ਇੱਕ ਖੁਸ਼ਹਾਲ ਜ਼ਿੰਦਗੀ ਜਿਉ ਰਹੇ ਨੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਪਰ ਜਿਸ ਕੁੜੀ ਦਾ ਵਿਆਹ ਹੋਣ ਵਾਲਾ ਸੀ ਤਾਂ ਉਸ ਲੜਕੇ ਨੂੰ ਦਿੱਕਤ ਵੀ ਹੋਈ, ਪਰੇਸ਼ਾਨੀ ਵੀ ਹੋਈ, ਕਿਉਂਕਿ ਉਸ ਨੂੰ ਬਹੁਤ ਤਾਨੇ ਮਿਹਣੇ ਸੁਣਨ ਨੂੰ ਮਿਲੇ ਸੀ। ਖਾਸ ਕਰ ਉਸ ਕੁੜੀ ਦੇ ਪਿਤਾ ਨੂੰ ਵੀ ਕਾਫੀ ਜ਼ਿਆਦਾ ਤਾਨੇ ਮਿਹਣੇ ਸੁਣਨੇ ਪਏ। ਪਰ ਉਹ ਦੋਵੇਂ ਅਜਿਹੇ ਰਿਸ਼ਤੇ ਵਿੱਚ ਬੰਨ੍ਹ ਜਾਂਦੇ ਨੇ ਕਿ ਉਹਨਾਂ ਨੇ ਕਿਸੇ ਵੀ ਮਰਿਆਦਾ ਨੂੰ ਨਹੀਂ ਸਮਝਿਆ। ਅੱਜ ਦੀ ਕਹਾਣੀ ਅਸੀਂ ਜੋ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਵੀ ਤੁਹਾਨੂੰ ਏਦਾਂ ਹੀ ਪਰੇਸ਼ਾਨ ਕਰ ਸਕਦੀ ਹੈ, ਸੋਚਣ ਤੇ ਮਜਬੂਰ ਕਰ ਸਕਦੀ ਹੈ ਤੇ ਹੋ ਸਕਦਾ ਹੈ ਕਿ ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਹਾਸੀ ਵੀ ਆਵੇ। ਤੁਸੀਂ ਵੀ ਕਹੋਗੇ ਕਿ ਆਖਰਕਾਰ ਇਹ ਸਮਾਜ ਦੇ ਵਿੱਚ ਹੋ ਕੀ ਰਿਹਾ ਹੈ, ਲੋਕ ਕਿੱਦਾਂ ਕਿੱਦਾਂ ਦੇ ਹਾਲਾਤ ਕਰ ਲੈਂਦੇ ਨੇ ਬਿਨਾਂ ਸੋਚੇ ਤੇ ਪਰਖੇ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦੀ ਜੋ ਸੱਚੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਰਾਮਪੁਰ ਦਾ ਇੱਕ ਥਾਣਾ ਲੱਗਦਾ ਹੈ, ਉੱਥੋਂ ਦਾ ਇੱਕ ਪਿੰਡ ਦੀ ਇਹ ਕਹਾਣੀ ਹੈ। ਦਰਅਸਲ ਇੱਕ ਨੌਜਵਾਨ ਆਪਣੇ ਪਿਤਾ ਦੇ ਨਾਲ ਕੁੱਟਮਾਰ ਕਰ ਰਿਹਾ ਸੀ ਤੇ ਪਿਤਾ ਆਪਣੇ ਆਪ ਨੂੰ ਬਚਾਉਣ ਦੇ ਲਈ ਆਪਣੇ ਪੁੱਤ ਦੀ ਕੁੱਟਮਾਰ ਕਰ ਰਿਹਾ ਸੀ। ਕੁੱਟਮਾਰ ਕਰਦੇ ਕਰਦੇ ਕਾਫੀ ਜ਼ਿਆਦਾ ਸ਼ੋਰ ਹੁੰਦਾ ਹੈ, ਆਵਾਜ਼ਾਂ ਆਉਂਦੀਆਂ ਨੇ, ਜੋ ਆਸ-ਪਾਸ ਦੇ ਗਵਾਂਢੀ ਸੀ ਉਹਨਾਂ ਦੇ ਘਰਾਂ ਤੱਕ ਵੀ ਇਹ ਸ਼ੋਰ ਆਵਾਜ਼ਾਂ ਪਹੁੰਚਦੀਆਂ ਨੇ। ਹੁਣ ਜਿਹੜੀ ਮਾਂ ਹੈ ਉਹ ਵੀ ਇਸ ਲੜਾਈ ਦੇ ਵਿੱਚ ਆ ਜਾਂਦੀ ਹੈ ਤਾਂ ਗਵਾਂਢੀਆਂ ਨੇ ਦੇਖਿਆ ਕਿ ਇਸ ਘਰ ਤੋਂ ਆਖਰਕਾਰ ਇੰਨੀਆਂ ਆਵਾਜ਼ਾਂ ਕਿਉਂ ਆ ਰਹੀਆਂ ਨੇ। ਹੁਣ ਨੌਜਵਾਨ ਵਿਅਕਤੀ ਹੋਣ, ਬੁੜੇ ਹੋਣ, ਬੱਚੇ ਹੋਣ, ਜੋ ਵੀ ਸੀ ਉਹ ਇਸ ਘਰ ਦੇ ਵੱਲ ਚੱਲ ਪੈਂਦੇ ਨੇ, ਭੱਜਣ ਲੱਗਦੇ ਨੇ। ਹੁਣ ਛੱਤਾਂ ਤੇ ਵੀ ਲੋਕ ਆਰਾਮ ਦੇ ਨਾਲ ਤੇ ਤਸੱਲੀ ਦੇ ਨਾਲ ਉਹ ਲੜਾਈ ਦੇਖਣਾ ਸ਼ੁਰੂ ਕਰ ਦਿੰਦੇ ਨੇ। ਕੁਝ ਅਜਿਹਾ ਸੀ, ਇਸ ਲੜਾਈ ਨੂੰ ਲੋਕ ਬਹੁਤ ਹੀ ਚਾਅ ਦੇ ਨਾਲ ਦੇਖ ਰਹੇ ਸੀ ਤੇ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਆਖਰਕਾਰ ਇਹ ਕਿਵੇਂ ਹੋ ਸਕਦਾ ਹੈ। ਦਰਅਸਲ ਇਹ ਕਹਾਣੀ ਸ਼ੁਰੂ ਹੁੰਦੀ ਹੈ ਸਾਲ ਦੋ ਹਜ਼ਾਰ ਚੌਵੀ ਤੋਂ। ਬੋਹਟ ਇਲਾਕੇ ਦੇ ਇੱਕ ਥਾਣਾ, ਉੱਥੇ ਦਾ ਰਹਿਣ ਵਾਲਾ ਇੱਕ ਵਿਅਕਤੀ ਜਿਸ ਦੀ ਉਮਰ ਛਪੰਜਾ ਸਾਲ ਦੇ ਆਸ-ਪਾਸ ਹੁੰਦੀ ਹੈ, ਉਸ ਦੇ ਕੋਲ ਇੱਕ ਵਿਅਕਤੀ ਆਉਂਦਾ ਹੈ, ਕਹਿੰਦਾ ਤੇਰੇ ਪੁੱਤ ਦੇ ਲਈ ਇੱਕ ਕੁੜੀ ਲੱਭ ਕੇ ਲੈ ਕੇ ਆਇਆ ਹਾਂ, ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਇਹ ਲੜਕੀ ਬਹੁਤ ਹੀ ਗਰੀਬ ਘਰ ਦੀ ਹੈ, ਕੋਈ ਦਹੇਜ ਵਗੈਰਾ ਤਾਂ ਨਹੀਂ ਮਿਲਣ ਵਾਲਾ। ਉਹ ਕੁੜੀ ਸੀ ਅਜੀਮ ਨਗਰ ਥਾਣੇ ਨੂੰ ਲੱਗਦੇ ਇੱਕ ਪਿੰਡ ਦੀ। ਕੁੜੀ ਦੇਖਣ ਵਿੱਚ ਬਹੁਤ ਹੀ ਖੂਬਸੂਰਤ ਤੇ ਸੋਹਣੀ ਸੁਨੱਖੀ ਸੀ। ਜਿਵੇਂ ਛਪੰਜਾ ਸਾਲ ਦੇ ਬਜ਼ੁਰਗ ਨੇ ਦੇਖਿਆ ਤਾਂ ਸੁਣਿਆ, ਉਦੋਂ ਹੀ ਕਹਿਤਾ ਕਿ ਇਹ ਠੀਕ ਹੈ, ਇਹ ਰਿਸ਼ਤਾ ਮਨਜ਼ੂਰ ਹੈ। ਆਪਣੇ ਪੁੱਤ ਦੇ ਲਈ ਉਸਨੇ ਇਸ ਰਿਸ਼ਤੇ ਨੂੰ ਪੱਕਾ ਕਰ ਦਿੱਤਾ। ਕਿਤੇ ਨਾ ਕਿਤੇ ਕਦੇ ਨਾ ਕਦੇ ਉਹ ਬਜ਼ੁਰਗ ਆਪਣੇ ਪੁੱਤ ਦੇ ਸਹੁਰਿਆਂ ਘਰ ਚਲਿਆ ਜਾਂਦਾ ਸੀ, ਘੁੰਮ ਕੇ ਆ ਜਾਇਆ ਕਰਦਾ ਸੀ। ਹੁਣ ਦੇਖਦੇ ਹੀ ਦੇਖਦੇ ਜਿਵੇਂ ਟਾਈਮ ਲੰਘ ਰਿਹਾ ਸੀ ਤਾਂ ਜੁਲਾਈ ਦੋ ਹਜ਼ਾਰ ਪੱਚੀ 'ਚ ਆਖਰਕਾਰ ਰਿਸ਼ਤੇ ਤੋਂ ਬਾਅਦ ਵਿਆਹ ਦੀ ਗੱਲ ਹੋ ਜਾਂਦੀ ਹੈ। ਤਰੀਕ ਨਿਕਲ ਕੇ ਆ ਜਾਂਦੀ ਹੈ ਕਿ ਇਸ ਤਰੀਕ ਨੂੰ ਵਿਆਹ ਕਰਾਂਗੇ। ਹੁਣ ਤੋਂ ਲਗਭਗ ਇਸ ਕਹਾਣੀ ਦੇ ਨੌ ਦਿਨ ਪਹਿਲਾਂ ਦੀ ਗੱਲ ਹੈ, ਗਿਆਰਾਂ ਬਾਰਾਂ ਜੂਨ ਦੀ ਇਹ ਗੱਲ ਰਹੀ ਹੋਵੇਗੀ। ਹੁਣ ਜਿਹੜਾ ਇਹ ਬਜ਼ੁਰਗ ਆਦਮੀ ਹੈ ਜਿਸ ਦੇ ਮੁੰਡੇ ਦਾ ਵਿਆਹ ਹੋਣ ਵਾਲਾ ਸੀ, ਉਹ ਆਪਣੇ ਪੁੱਤ ਦੇ ਸਹੁਰੇ ਘਰ ਚਲਿਆ ਜਾਂਦਾ ਹੈ। ਉਸ ਨੂੰ ਪੁੱਛਿਆ ਜਾਂਦਾ ਹੈ ਕਿ ਕੀ ਹਾਲ ਚਾਲ ਹੈ, ਠੀਕ ਹੈ ਸਭ? ਉਹ ਕਹਿੰਦਾ ਹੈ ਕਿ ਮੈਨੂੰ ਬਹੁਤ ਸ਼ਿਕਾਇਤਾਂ ਨੇ ਤੁਹਾਡੇ ਤੋਂ, ਸਾਡੇ ਪੁੱਤ ਦੀ ਪਤਨੀ ਬਿਮਾਰ ਹੋਈ ਹੈ ਤੇ ਉਸ ਨੂੰ ਤੁਸੀਂ ਕਿਸੇ ਵੀ ਡਾਕਟਰ ਨੂੰ ਦਿਖਾਣਾ ਨਹੀਂ ਚਾਹੁੰਦੇ। ਤਾਂ ਉਹ ਫਿਰ ਕਹਿੰਦੇ ਨੇ ਕਿ ਸਾਹਿਬ ਅਸੀਂ ਬਹੁਤ ਗਰੀਬ ਲੋਕ ਹਾਂ ਤੇ ਸਮਝ ਨਹੀਂ ਆ ਰਿਹਾ ਕਿ ਕਰੀਏ ਤਾਂ ਕੀ ਕਰੀਏ। ਤੇ ਉਹ ਛਪੰਜਾ ਸਾਲ ਦਾ ਬਜ਼ੁਰਗ ਆਪਣੀ ਕਾਰ ਲੈ ਕੇ ਜਾਂਦਾ ਹੈ ਅਤੇ ਆਪਣੇ ਪੁੱਤ ਦੀ ਹੋਣ ਵਾਲੀ ਪਤਨੀ ਨੂੰ ਕਾਰ ਵਿੱਚ ਬਿਠਾਉਂਦਾ ਹੈ ਅਤੇ ਉਹ ਕਹਿੰਦਾ ਹੈ ਕਿ ਮੈਂ ਵਧੀਆ ਤੋਂ ਵਧੀਆ ਡਾਕਟਰ ਕੋਲ ਇਸ ਨੂੰ ਦਿਖਾ ਕੇ ਆਵਾਂਗਾ। ਤਾਂ ਉਹ ਫਿਰ ਘਰ ਤੋਂ ਲੈ ਕੇ ਆਪਣੀ ਨੂੰਹ ਨੂੰ ਹਸਪੀਟਲ ਚਲਿਆ ਜਾਂਦਾ ਹੈ ਤੇ ਉਹ ਸ਼ਾਮ ਤੱਕ ਵਾਪਸ ਨਹੀਂ ਆਉਂਦਾ। ਤਾਂ ਕੁੜੀ ਦੇ ਪਿਤਾ ਨੇ ਪੁੱਛਿਆ ਕਿ ਆਖਰਕਾਰ ਤੁਸੀਂ ਆਏ ਕਿਉਂ ਨਹੀਂ, ਤੁਸੀਂ ਤਾਂ ਕਹਿ ਰਹੇ ਸੀ ਕਿ ਦੋ ਤਿੰਨ ਘੰਟੇ 'ਚ ਹੀ ਵਾਪਸ ਆ ਜਾਵਾਂਗੇ। ਤਾਂ ਉਹ ਬਜ਼ੁਰਗ ਕਹਿੰਦਾ ਹੈ ਕਿ ਤੁਹਾਡੀ ਧੀ ਬਹੁਤ ਬਿਮਾਰ ਹੈ, ਘੱਟੋ ਘੱਟ ਉਹ ਦੋ ਤੋਂ ਤਿੰਨ ਦਿਨ ਹਸਪੀਟਲ ਦੇ ਵਿੱਚ ਹੀ ਰਹੇਗੀ। ਤੁਸੀਂ ਹਸਪੀਟਲ ਤੇ ਕਿਸੇ ਵੀ ਫੋਨ ਉੱਤੇ ਫੋਨ ਕਰਨ ਦੀ ਕੋਸ਼ਿਸ਼ ਨਾ ਕਰਿਓ, ਜਦੋਂ ਤੱਕ ਉਹ ਠੀਕ ਨਹੀਂ ਹੋ ਜਾਂਦੀ ਤਾਂ ਉਦੋਂ ਤੱਕ ਮੈਂ ਘਰ ਲੈ ਕੇ ਨਹੀਂ ਆਵਾਂਗਾ। ਠੀਕ ਉੱਦਾਂ ਹੀ ਹੁੰਦਾ ਹੈ। ਹੁਣ ਕੁੜੀ ਦੇ ਮਾਤਾ ਪਿਤਾ ਬਿਲਕੁਲ ਬੇਫਿਕਰ ਹੋ ਜਾਂਦੇ ਨੇ ਕਿ ਉਹ ਆਪਣੇ ਸਹੁਰੇ ਦੇ ਨਾਲ ਗਈ ਹੋਈ ਹੈ, ਜਿਹੜਾ ਹੋਣ ਵਾਲਾ ਸਹੁਰਾ ਹੈ। ਤਾਂ ਆਖਰਕਾਰ ਜਦੋਂ ਦੋ ਤਿੰਨ ਦਿਨ ਲੰਘ ਜਾਂਦੇ ਨੇ, ਫਿਰ ਤੋਂ ਕੰਟੈਕਟ ਕੀਤਾ ਜਾਂਦਾ ਹੈ, ਪਰ ਹੁਣ ਗੱਲਬਾਤ ਹੀ ਨਹੀਂ ਹੋ ਰਹੀ ਸੀ। ਆਖਰਕਾਰ ਕੁੜੀ ਦੇ ਮਾਤਾ ਪਿਤਾ ਪਰੇਸ਼ਾਨ ਹੋ ਜਾਂਦੇ ਨੇ। ਹੌਲੀ ਹੌਲੀ ਕਰਕੇ ਇੱਦਾਂ ਹੀ ਦਿਨ ਲੰਘ ਜਾਂਦੇ ਨੇ, ਅੱਠ ਤੋਂ ਨੌ ਦਿਨ ਲੰਘ ਜਾਂਦੇ ਨੇ। ਦੱਸਿਆ ਜਾਂਦਾ ਹੈ ਕਿ ਗਿਆਰਾਂ ਤੋਂ ਬਾਰਾਂ ਜੂਨ ਦੀ ਇਹ ਗੱਲ ਹੈ। ਉਹ ਬਜ਼ੁਰਗ ਵਿਅਕਤੀ ਜਿਹੜਾ ਉਸਦੇ ਪੁੱਤ ਦੀ ਮੰਗੇਤਰ ਹੁੰਦੀ ਹੈ, ਉਸ ਨੂੰ ਲੈ ਕੇ ਆਪਣੇ ਪਿੰਡ ਪਹੁੰਚ ਜਾਂਦਾ ਹੈ। ਜਿਵੇਂ ਹੀ ਪਿੰਡ ਪਹੁੰਚਦਾ ਹੈ ਤੇ ਜਿਹੜੇ ਨੇੜੇ ਤੇੜੇ ਦੇ ਲੋਕ ਸੀ, ਉਹ ਇਹ ਦੇਖ ਕੇ ਹੈਰਾਨ ਸੀ ਕਿ ਆਖਰਕਾਰ ਹਾਲੇ ਤੱਕ ਤਾਂ ਕੋਈ ਵੀ ਵਿਆਹ ਨਹੀਂ ਹੋਇਆ, ਵਿਆਹ ਵੀ ਅਗਲੇ ਮਹੀਨੇ 'ਚ ਹੋਣ ਵਾਲਾ ਹੈ, ਕਿ ਆਖਰਕਾਰ ਇਹ ਬਜ਼ੁਰਗ ਆਪਣੇ ਪੁੱਤ ਦੀ ਮੰਗੇਤਰ ਨੂੰ ਲਿਆ ਕੇ ਕੀ ਕਰ ਰਿਹਾ ਹੈ, ਕੀ ਗੱਲ ਹੈ। ਉਦੋਂ ਹੀ ਜਦੋਂ ਪੁੱਛਿਆ ਜਾਂਦਾ ਹੈ ਤਾਂ ਕਹਿੰਦਾ ਹੈ ਕਿ ਇਸ ਨਾਲ ਮੈਂ ਵਿਆਹ ਕਰਵਾ ਲਿਆ, ਇਹ ਵੈਸੇ ਵੀ ਬਹੁਤ ਜ਼ਿਆਦਾ ਖੂਬਸੂਰਤ ਹੈ, ਸੋਹਣੀ ਸੁਨੱਖੀ ਹੈ ਤੇ ਹੁਣ ਇਹ ਮੇਰੇ ਨਾਲ ਹੀ ਰਵੇਗੀ, ਮੇਰੀ ਪਤਨੀ ਬਣ ਕੇ, ਮੇਰੇ ਘਰ ਵਾਲੀ ਬਣ ਕੇ। ਤੇ ਜਿਵੇਂ ਹੀ ਪਿੰਡ ਵਾਲਿਆਂ ਨੂੰ ਇਹ ਖਬਰ ਪਤਾ ਲੱਗਦੀ ਹੈ, ਪੂਰੇ ਪਿੰਡ ਦੇ ਵਿੱਚ ਇਹ ਖਬਰ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ। ਹੁਣ ਲੋਕ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਆਖਰਕਾਰ ਇਹ ਹੋਇਆ ਕਿਵੇਂ ਤੇ ਕਿਉਂ ਹੋਇਆ। ਹੁਣ ਜਿਵੇਂ ਹੀ ਇਹ ਗੱਲ ਉਸ ਮੁੰਡੇ ਨੂੰ ਪਤਾ ਲੱਗਦੀ ਹੈ, ਆਪਣੇ ਪਿਤਾ ਦੀ ਹਰਕਤਾਂ, ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ। ਉਹ ਆਪਣੇ ਪਿਤਾ ਨਾਲ ਬੋਲਣ ਲੱਗਦਾ ਹੈ ਕਿ ਜੇਕਰ ਤੁਹਾਨੂੰ ਇਹ ਕੁੜੀ ਇੰਨੀ ਜ਼ਿਆਦਾ ਪਸੰਦ ਸੀ, ਤੁਸੀਂ ਆਪਣੇ ਆਪ ਹੀ ਵਿਆਹ ਕਰ ਲੈਂਦੇ ਤੇ ਮੈਨੂੰ ਇਸ ਦੇ ਵਿੱਚ ਕਿਉਂ ਪਾਇਆ। ਹੁਣ ਇਸ ਗੱਲ ਨੂੰ ਲੈ ਕੇ ਪਿਓ ਤੇ ਪੁੱਤ 'ਚ ਬਹਿਸ ਸ਼ੁਰੂ ਹੋ ਜਾਂਦੀ ਹੈ। ਪੁੱਤ ਨੂੰ ਇਸ ਹੱਦ ਤੱਕ ਗੁੱਸਾ ਆਉਂਦਾ ਹੈ ਕਿ ਉਹ ਆਪਣੇ ਪਿਓ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ। ਪਿਓ ਵੀ ਕਿਤੇ ਘੱਟ ਨਹੀਂ ਸੀ, ਉਹ ਵੀ ਬਰਾਬਰ ਪੁੱਤ ਦੀ ਕੁੱਟਮਾਰ ਕਰਦਾ ਹੈ ਤੇ ਉਸਨੇ ਵੀ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਸੀ। ਕੁੱਲ ਮਿਲਾ ਕੇ ਜੋ ਇਹਨਾਂ ਦਾ ਸ਼ੋਰ ਸੀ, ਚਿੰਗ ਚੰਘਿਆੜੇ ਦੀਆਂ ਆਵਾਜ਼ਾਂ ਸੀ, ਉਹ ਨੇੜੇ ਤੇੜੇ ਜਿਹੜੇ ਗਵਾਂਢੀ ਸੀ ਉਹਨਾਂ ਦੇ ਘਰ ਵਿੱਚ ਪਹੁੰਚ ਜਾਂਦੀਆਂ ਨੇ ਤੇ ਜਦੋਂ ਨੇੜੇ ਤੇੜੇ ਦੇ ਘਰਾਂ 'ਚ ਇਹ ਹੰਗਾਮੇ ਦੀਆਂ ਆਵਾਜ਼ਾਂ ਪਹੁੰਚ ਜਾਂਦੀਆਂ ਨੇ ਤਾਂ ਲੋਕ ਭੱਜ ਕੇ ਆਉਂਦੇ ਨੇ, ਉਸ ਘਰ ਵੱਲ ਜਾਂਦੇ ਨੇ ਕਿ ਆਖਰਕਾਰ ਇਸ ਘਰ ਦੇ ਵਿੱਚ ਇੰਨਾ ਸ਼ੋਰ ਸ਼ਰਾਬਾ ਕਿਉਂ ਹੋ ਰਿਹਾ ਹੈ। ਹੁਣ ਦੇਖਦੇ ਹੀ ਦੇਖਦੇ ਜਿਹੜੀ ਨਵੀਂ ਪਤਨੀ ਆਈ ਸੀ, ਵਹੁਟੀ ਆਈ ਸੀ, ਹੁਣ ਸੱਸ ਕਹੀਏ ਜਾਂ ਸੌਕਣ ਕਹੀਏ, ਉਸ ਨਾਲ ਵੀ ਝਗੜਾ ਸ਼ੁਰੂ ਹੋ ਜਾਂਦਾ ਹੈ, ਬਹਿਸ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਬਚਾਅ ਇਹ ਰਹਿੰਦਾ ਹੈ ਕਿ ਉਹਨਾਂ ਦੋਵਾਂ ਦੇ ਵਿੱਚ ਕੋਈ ਵੀ ਹੱਥੋਂ ਪਾਈ ਨਹੀਂ ਹੁੰਦੀ, ਹੱਥੋਂ ਪਾਈ ਨਹੀਂ ਹੁੰਦੀ, ਪਰ ਇਹਨਾਂ ਦੋਵਾਂ ਦੇ ਵਿੱਚ ਜਦੋਂ ਮਾਰਕੁੱਟ ਹੁੰਦੀ ਹੈ, ਪਿੰਡ ਦੇ ਕੁਝ ਜ਼ਿਮੀਂਦਾਰ ਲੋਕ ਆ ਜਾਂਦੇ ਨੇ। ਜ਼ਿਮੀਂਦਾਰ ਵਿਅਕਤੀ ਕਹਿੰਦੇ ਨੇ ਕਿ ਇਹ ਮਾਰ ਕੁਟਾਈ ਬੰਦ ਕਰੋ, ਹੁਣ ਜੋ ਕੁਝ ਹੋਇਆ ਉਸ ਨੂੰ ਖਤਮ ਕਰਨਾ ਹੈ ਤੇ ਕੋਈ ਨਾ ਕੋਈ ਵਿੱਚ ਨੂੰ ਰਸਤਾ ਕੱਢਣਾ ਹੈ। ਆਖਰਕਾਰ ਪੰਚਾਇਤ ਬੈਠ ਜਾਂਦੀ ਹੈ ਤੇ ਜਦੋਂ ਪੰਚਾਇਤ ਬੈਠ ਜਾਂਦੀ ਹੈ ਤੇ ਉਸ ਵਿੱਚ ਫੈਸਲਾ ਲਿਆ ਜਾਂਦਾ ਹੈ ਕਿ ਜਿਹੜਾ ਵਿਅਕਤੀ ਵਿਆਹ ਕਰਕੇ ਲੈ ਕੇ ਆਇਆ ਹੈ, ਹੁਣ ਲਾੜੀ ਨੂੰ ਉਹੀ ਆਪਣੇ ਨਾਲ ਰੱਖੇਗਾ, ਪਰ ਸ਼ਰਤ ਇਹ ਹੈ ਕਿ ਉਹ ਇਸ ਪਿੰਡ ਦੇ ਵਿੱਚ ਨਹੀਂ ਰਹੇਗਾ, ਕਿਸੇ ਵੀ ਕੀਮਤ ਤੇ ਨਹੀਂ ਰਹਿਣਗੇ। ਜੇਕਰ ਪਿੰਡ 'ਚ ਰਹਿਣਗੇ ਤਾਂ ਉਹਨਾਂ ਦਾ ਅੰਜਾਮ ਵਧੀਆ ਨਹੀਂ ਹੋਵੇਗਾ। ਤੇ ਆਖਰਕਾਰ ਠੀਕ ਉੱਦਾਂ ਹੀ ਇਹ ਸਭ ਕੁਝ ਚੱਲਦਾ ਰਹਿੰਦਾ ਹੈ। ਜਦੋਂ ਇਹ ਸਭ ਕੁਝ ਚੱਲਦਾ ਰਹਿੰਦਾ ਹੈ ਤਾਂ ਕੁੱਲ ਮਿਲਾ ਕੇ ਉਹ ਛਪੰਜਾ ਸਾਲ ਦਾ ਬਜ਼ੁਰਗ ਵਿਅਕਤੀ ਲਗਭਗ ਵੀਹ ਜਾਂ ਇੱਕੀ ਸਾਲ ਦੀ ਉਹ ਲੜਕੀ ਦੱਸੀ ਜਾਂਦੀ ਹੈ, ਆਪਣੇ ਤੋਂ ਵੀ ਅੱਧੀ ਉਮਰ ਦੀ ਉਸ ਕੁੜੀ ਨੂੰ ਲਾੜੀ ਬਣਾ ਕੇ ਲੈ ਆਉਂਦਾ ਹੈ। ਉਸ ਦੀ ਖੂਬਸੂਰਤੀ ਤੇ ਫਿਦਾ ਹੋ ਜਾਂਦਾ ਹੈ, ਲੱਟੂ ਹੋ ਜਾਂਦਾ ਹੈ। ਉਹ ਪਿੰਡ ਤੋਂ ਚਲੇ ਜਾਂਦੇ ਨੇ ਤੇ ਸ਼ਹਿਜ਼ਾਦ ਨਗਰ ਦੇ ਆਸ-ਪਾਸ ਉਹ ਕਿਤੇ ਨਾ ਕਿਤੇ ਰਹਿਣ ਲੱਗ ਜਾਂਦੇ ਨੇ। ਇਸ ਗੱਲ ਨੂੰ ਲਗਭਗ ਅੱਠ ਤੋਂ ਦਸ ਦਿਨ ਪਹਿਲਾਂ ਦਾ ਦੱਸਿਆ ਜਾ ਰਿਹਾ ਹੈ। ਹਲੇ ਤੱਕ ਉਹਨਾਂ ਦੋਵਾਂ ਦੇ ਵਿੱਚ ਸਾਰਾ ਕੁਝ ਠੀਕ ਚੱਲ ਰਿਹਾ ਹੈ। ਜਦੋਂ ਇਹ ਅਖਬਾਰਾਂ ਦੇ ਮਾਧਿਅਮ ਤੋਂ ਇਹ ਖਬਰ ਉੱਭਰ ਕੇ ਬਾਹਰ ਆਉਂਦੀ ਹੈ ਤਾਂ ਲੋਕਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ। ਜਦੋਂ ਸੋਸ਼ਲ ਮੀਡੀਆ ਤੇ ਅਲੱਗ-ਅਲੱਗ ਪਲੇਟਫਾਰਮਾਂ ਤੇ ਇਹ ਖਬਰ ਚੱਲਦੀ ਹੈ ਤਾਂ ਲੋਕਾਂ ਨੂੰ ਯਕੀਨ ਵੀ ਨਹੀਂ ਹੋ ਰਿਹਾ ਸੀ। ਉਹਨਾਂ ਨੂੰ ਲੱਗਿਆ ਕਿ ਅਲੀਗੜ੍ਹ ਦੀ ਕਹਾਣੀ ਇੱਕ ਵਾਰੀ ਫਿਰ ਤੋਂ ਸੁਣਾ ਰਹੇ ਨੇ। ਉਧਰ ਤਾਂ ਜਵਾਈ ਆਪਣੀ ਸੱਸ ਨੂੰ ਲੈ ਕੇ ਚਲਾ ਗਿਆ ਸੀ, ਇੱਧਰ ਨੂੰਹ ਨੂੰ ਸਹੁਰਾ ਲੈ ਕੇ ਨਿਕਲ ਜਾਂਦਾ ਹੈ। ਸਹੁਰਾ ਉਹ ਵੀ ਬਜ਼ੁਰਗ ਜਿਸ ਦੀ ਉਮਰ ਛਪੰਜਾ ਸਾਲ ਦੇ ਨੇੜੇ ਤੇੜੇ ਹੁੰਦੀ ਹੈ। ਉਧਰ ਤਾਂ ਕੁਝ ਨਾ ਕੁਝ ਤਾਂ ਮੇਲ ਸੀ, ਪਰ ਇੱਧਰ ਤਾਂ ਬਿਲਕੁਲ ਵੀ ਮੇਲ ਨਹੀਂ ਹੈ। ਹੁਣ ਇਹ ਰਿਸ਼ਤਾ ਕਿੰਨੇ ਦਿਨ ਟਿਕੇਗਾ, ਕਿੰਨੇ ਦਿਨ ਨਹੀਂ, ਇਹ ਤਾਂ ਆਉਣ ਵਾਲਾ ਆਉਣ ਵਾਲੇ ਦਿਨਾਂ ਵਿੱਚ ਹੀ ਪਤਾ ਲੱਗੇਗਾ। ਪਰ ਜੋ ਵੀ ਹੁੰਦਾ ਹੈ ਉਹ ਵਾਕਿਆ ਹੀ ਸ਼ਰਮਨਾਕ ਹੈ। ਇਸ ਨੂੰ ਸੁਣ ਕੇ ਅਤੇ ਸੋਚ ਕੇ ਵੀ ਅਜੀਬ ਲੱਗਦਾ ਹੈ ਕਿ ਅੱਜ ਕੱਲ੍ਹ ਇਹ ਰਿਸ਼ਤੇ ਕਿੱਥੇ ਜਾ ਰਹੇ ਨੇ। ਕੋਈ ਵੀ ਦੇਖਣ ਨੂੰ ਤੇ ਸੋਚਣ ਲਈ ਤਿਆਰ ਨਹੀਂ ਹੈ, ਕਿਉਂ ਕਿ ਉਸਦੇ ਪੁੱਤ ਦੀ ਘਰਵਾਲੀ ਬਣ ਕੇ, ਮਤਲਬ ਕਿ ਕਿ ਉਸਦੇ ਧੀ ਦੇ ਸਮਾਨ ਸੀ, ਉਹਦੀ ਨੂੰਹ ਬਣਨਾ ਸੀ। ਦੋਸਤੋ, ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਕਿਸੇ ਨੂੰ ਦੁਖੀ ਕਰਨਾ ਨਹੀਂ ਹੈ, ਬਸ ਤੁਹਾਨੂੰ ਜਾਗਰੂਕ ਕਰਨਾ ਹੈ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਸੱਚੀ ਘਟਨਾ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵਧੀਆ ਜੀ ਸਟੋਰੀ ਦੇ ਨਾਲ, ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।